ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ।
ਪਹਿਲਾਂ ਦੀ ਪੁਰਾਣੀ ਹੈ ਇਹ।
ਲੈ, ਤੂੰ ਮੈਨੂੰ ਪਹਿਲਾਂ ਦੱਸ ਦਿੰਦੀ, ਪਹਿਲਾਂ ਬਣਾ ਲੈਂਦੀ।
ਪਹਿਲਾਂ ਦੀ ਪੁਰਾਣੀ ਹੈ, ਦੇਖ ਲੈ, ਜਮੀ ਹਰੀ ਭਰੀ ਖੜੀ ਹੈ, ਦੇਖ ਲੈ।
ਅੱਛਾ।
ਕਿੰਨੀ ਮੋਟੀ ਹੈ, ਦੇਖ ਲੈ।
ਲੈ, ਤੈਨੂੰ ਵੀ ਨੌਲੇਜ ਹੈ ਨਾ ਸਾਰਾ ਇਤਿਹਾਸ ਦੀ।
ਬੇਰੀ। ਹੋਰ। ਇਹ ਜੜ੍ਹਾਂ ਨਿਕਲੇ ਪਈਆਂ ਨੇ ਹੁਣ ਤਾਂ ਇਹਦੀਆਂ।
ਕਿਹਦੀਆਂ?
ਉਹਦੇ ਬੇਰੀ ਦੇ ਨੀਚੇ ਤੋਂ।
ਅੱਛਾ।
ਕਿੱਡੇ ਕਿੱਡੇ ਮੋਟੇ ਮੋਟੇ ਕਿੱਡੀ ਬੇਰ।
ਉਹ ਪੌੜੀਆਂ ਬਣਾਈਆਂ ਹੋਈਆਂ ਨੇ, ਹਨਾ? ਕਿੱਥੇ ਨੇ ਸਾਰੇ? ਅਲੱਗ ਅਲੱਗ ਹੋ ਗਏ। ਪਤਾ ਨਹੀਂ, ਮੈਨੂੰ ਤਾਂ ਕੋਈ ਵੀ ਨਹੀਂ ਦੱਸ ਰਿਹਾ। ਨਿੰਮੀ ਤੇ ਉਹ ਖੜੀ ਹੈ, ਹਿਸਟਰੀ ਦੱਸੀ ਜਾਂਦੀ ਹੈ ਸਾਰੇ ਲੋਕਾਂ ਨੂੰ। ਬਣੇ ਹੋਏ ਨੇ।
ਆਹ ਆਪਣਾ ਨਾ ਜਦੋਂ ਮਤਲਬ ਕਿ ਇੱਥੇ ਰੋਟੀ ਬਣਾਉਂਦੇ ਸੀ ਪਰਲੀ ਸਾਈਡ ਤੇ, ਇਹ ਇਹਦੇ ਵਿੱਚ ਇੱਥੇ ਹਵਾ ਪੈਂਦੀ ਸੀ, ਇੱਥੇ ਬੈਠ ਕੇ ਉਹ ਖਾਣਾ ਵਗੈਰਾ ਖਾਣਾ ਉਹਨਾਂ ਨੇ। ਉਰਲੀ ਸਾਈਡ ਤੇ ਇੱਥੇ ਆਪਣਾ ਇੱਥੇ ਬੈਠਦੇ ਸੀਗੇ। ਹੁਣ ਇੱਥੇ ਆ ਜਾ, ਦੇਖ ਇੱਥੇ ਦੱਸੂ ਮੈਂ ਤੈਨੂੰ ਇਤਿਹਾਸ ਨਾਲ ਨਾਲ ਆ ਜਾ। ਨਾ ਤੂੰ ਫਿਰ ਬਾਅਦ ਚ ਬੋਲ ਪਈ ਨਾ। ਆ ਇਹਨਾਂ ਨੇ ਜਿਹੜੀ ਨਾ ਇੱਥੇ ਜਿਵੇਂ ਉਹਨਾਂ ਦਾ ਕੋਈ ਗੈਸਟ ਮਹਿਮਾਨ ਆਉਂਦਾ ਸੀ ਨਾ, ਉਦੋਂ ਕੋਈ ਪੱਖੇ ਤਾਂ ਹੁੰਦੇ ਨਹੀਂ ਸੀ, ਕੁਛ ਵੀ ਨਹੀਂ ਹੁੰਦਾ ਸੀ ਨਾ।
ਹਾਂ। ਹਾਂ।
ਤੇ ਉਹ ਬੈਠਦੇ ਸੀਗੇ ਫਿਰ ਸ਼ਾਮ ਨੂੰ ਜਿਵੇਂ ਵੀ ਹ ਹਾਂ ਹਵਾ ਚੱਲਦੀ ਹੈ ਨਾ, ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਬੈਠਣਾ।
ਆ ਇਹਨਾਂ ਦੇ ਉੱਤੇ ਆ ਜਿਹੜੇ ਬਣੇ ਨੇ। ਹਾਂ।
ਤੇ ਜਿਹੜੇ ਹੁਣ ਜਿਹੜੇ ਵੱਡੇ ਵੱਡੇ ਆਉਂਦੇ ਸੀਗੇ ਉਹਨਾਂ ਕੋਲੇ, ਰਾਜੇ ਮਹਾਰਾਜੇ ਹਨਾ, ਉਹ ਸਾਰੇ ਫਿਰ ਇੱਥੇ ਬੈਠਦੇ ਸੀਗੇ। ਆਹ ਜਗ੍ਹਾ ਬਣਾਈ ਹੋਈ ਸੀਗੀ ਇੱਥੇ ਵੀ ਹਵਾ ਵੀ ਪੈਂਦੀ ਆ। ਟੋਡਰ ਮੱਲ ਦੀ ਹਵੇਲੀ ਹੈ।
ਕਿੰਨੇ ਸਾਲਾਂ ਦੀ ਇਹ ਇਦਾਂ ਹੀ ਹੈ ਨਾ। ਦੁਬਾਰਾ ਤੁਸੀਂ।
ਆ ਇੱਥੇ ਭਾਂਡੇ ਭੁੰਡੇ ਧੋਂਦੇ ਸੀ ਇੱਥੇ ਉਹ ਜਗ੍ਹਾ ਤੇ।
ਹਾਂ, ਉਹ ਦੇਖ।
ਹਾਂ, ਇਹ ਉਹਨਾਂ ਦੇ ਮਤਲਬ ਕਿ ਇਹਦੇ ਵਿੱਚ ਉਹ ਰੱਖਦੇ ਸੀ ਸਮਾਨ ਜਿਹੜਾ ਖਾਣ ਪੀਣ ਦਾ ਸਾਰਾ ਕੁਛ ਹੁੰਦਾ ਸੀ, ਜਿਵੇਂ ਉਹ ਆਲਾ ਜਿਹਾ ਪਿਆ ਨਾ।
ਰਸੋਈ ਸੀ it means.
ਹਾਂ ਹਾਂ, ਆ ਜਿਵੇਂ ਇੱਥੇ ਹੈਗਾ
ਹਾਏ, ਕਿੰਨਾ ਸੋਹਣਾ ਬਣਿਆ ਨਾ, ਪੱਕੀਆਂ ਇੱਟਾਂ ਦਾ, ਕਿੰਨੀ ਮਜ਼ਬੂਤੀ ਹੈ, ਵੇਖ ਲੈ।
ਜਿਹੜਾ ਆਲਾ ਜਿਹਾ ਦਿਖਦਾ, ਦੇਖ ਆਹ ਸੀਗਾ।
ਇਹ ਹਿਸਟਰੀ ਦਾ ਇਤਿਹਾਸ ਤਾਂ ਮਾਸੀ ਦੱਸੂਗੀ, ਇਹਨੂੰ ਬਹੁਤ ਨੌਲੇਜ ਹੈ।
ਬੇਟੇ, ਇਹ ਟੋਡਰ ਮੱਲ ਸੀ ਨਾ, ਉਹਨਾਂ ਦੀ ਹਵੇਲੀ ਸੀ।
ਇੱਥੇ ਰਾਜੇ ਵਜ਼ੀਰ ਵੱਡੇ ਵੱਡੇ ਖਲਾਉਂਦੇ ਸੀਗੇ। ਬਹੁਤ ਬਹੁਤ ਵੱਡਾ ਮਤਲਬ ਕਿ ਰਾਜਾ ਸੀ ਉਹ ਦਾ।
ਲਿੱਤੀ ਸੀਗੀ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ।
ਹਾਂ, ਫਿਰ ਉਹਨਾਂ ਨੇ ਇਹ ਜਗ੍ਹਾ ਫਿਰ ਆਪਣੀ ਦੇਤੀ ਸੀ ਉਹਨਾਂ ਨੂੰ, ਕਹਿੰਦਾ ਪਰ ਇਹਨਾਂ ਦਾ ਸੰਸਕਾਰ ਕਰਨਾ। ਜਦੋਂ ਪੈਸੇ ਥੋੜੇ ਪੈ ਗਏ ਸੀ, ਉਹਨੇ ਆਪਣੀ ਹਵੇਲੀ ਵੀ, ਆਪਣੇ ਬੱਚਿਆਂ ਦੇ ਜਿਹੜੇ ਗੋਲਕਾਂ ਸੀ ਉਹ ਵੀ ਕੱਢ ਕੱਢ ਕੇ, ਤੋੜ ਤੋੜ ਕੇ ਬੱਚਿਆਂ ਨੇ ਵੀ ਪੈਸੇ ਇਕੱਠੇ ਕੀਤੇ, ਉਹਦੇ ਬੱਚਿਆਂ ਨੇ ਆਪਦਿਆਂ ਨੇ ਉਹਨਾਂ ਨੇ, ਤੇ ਤਾਂ ਵੀ ਉਹਦੇ ਪੂਰੇ ਨਹੀਂ ਹੋਏ ਸੀ। ਉਹ ਕਹਿੰਦਾ ਸੜ ਗਈਆਂ ਮੋਹਰਾਂ ਲਾਓ।
ਇਹਨੇ ਬੱਚਿਆਂ ਦੀ ਹੈਲਪ ਕੀਤੀ ਸੀ ਟੋਡਰਮਲ ਨੇ।
ਫਿਰ ਉਹਨੇ ਆਪਣੇ ਘਰ ਵਾਲੇ ਦੇ ਕੀ ਹੋਰ ਕੀ ਸਾਰੇ ਕਿਤੇ ਹੱਥ ਮਤਲਬ ਕਿ ਕਰ ਕਰਕੇ ਮੰਗ ਮੰਗ ਕੇ ਪੈਸੇ ਲਿਆ ਕੇ ਇਕੱਠੇ ਕਰਕੇ ਲਿਆਂਦੇ।
ਆ ਦੇਖ ਲਾ, ਰੁਕ ਜਾ, ਇੱਧਰ ਇੱਧਰ ਖੜ, ਆਏਂ ਜੀ ਖੜੇ, ਚੁੰਨੀ ਬੈਕ ਸਾਈਡ ਕਰ, ਇੱਥੇ ਖੜ ਜਾ, ਇੱਥੇ ਚੁੰਨੀ ਬੈਕ ਕਰੀ, ਆ ਆਏਂ ਜੀ ਖੜ, ਬਸ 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 ਬਸ, ਉਧਰ ਦੇਖ ਲੈ ਸਾਹਮਣੇ। ਆਇਆ ਦੇਖ ਸੋਹਣੀ ਆਈ। ਯਾਰ ਆਇਓ ਚੱਲੀਏ, ਮੇਰਾ ਮੂੰਹ ਆਇਆ ਜਲਦੀ ਆ ਲੈ ਸੈਲਫੀ ਲੈ ਲੈਂਦੇ ਆ।